Welcome to my first vlog. ਨਵੇਂ ਫੋਨ ਤੇ ਬਲੌਗ ਤਾਂ ਬਾਹਲਾ ਬਾਹਲੇ ਆ ਹਨਾ ਨਵੇਂ ਮੋਬਾਈਲ ਤੇ ਪਹਿਲਾਂ।
ਆਈਫੋਨ ਸੋਲਾਂ ਤੇ ਆ ਨਾ।
ਸੋਲਾਂ ਪ੍ਰੋ ਤੇ ਯਾਰ।
ਸੋਲਾਂ ਪ੍ਰੋ, ਸੌਰੀ।
ਫਰਕ ਬਹੁਤ ਆ ਦੋਨੇ ਚੀਜ਼ਾਂ 'ਚ। ਆਰਟਿਸਟ ਬੈਠੇ ਨੇ, ਜੱਗਾ ਗੰਡਾਸੇ ਵਾਲਾ, ਸੀਰੀ ਸਟਾਰ ਡਿੰਪਲ ਆ ਜਾ ਅੰਕਲ ਨਾ।
ਮੈਂ ਉੱਧਰ ਤਾਂ ਕੈਮਰਾ ਘੁਮਾ ਲਿਆ ਸੀ, ਮੈਂ ਨਾਲ
ਕੀ ਹੁੰਦਾ ਦੇਖਦਾ ਦੇਖੀ।
ਨਹੀਂ ਖਾ ਲਾ, ਖਾ ਲਾ। ਚੌਲ ਲਿਆਵੇਂਗੀ? ਮੈਨੂੰ ਵੀ ਦੇਂਗੇ ਥੋੜੇ ਜਿਹੇ?
ਮੈਡਮ ਮੈਂ ਕਿਤੇ
ਲੈ ਕੇ ਦੇਵੇਂਗੀ ਚੌਲ?
ਨਹੀਂ। ਮਾਂ, ਹੁਣ ਤੂੰ ਇਹ ਕੀ ਕਰਨ ਲੱਗ ਗਈ ਉਰੇ?
ਲੈ ਖਾ ਲਾ। ਮੈਂ ਕਿਹਾ ਚੌਲ ਲਿਆ ਕੇ ਦੇਵੇਂਗੀ ਮੈਨੂੰ?
ਤੂੰ ਆ ਸਾਗ ਜੀ ਲੈ। ਦੱਸੂਗਾ ਤੈਨੂੰ ਮੈਂ।
ਰਾਜੂ, ਮਾੜੀ ਸਟੋਰੀ ਦਾ ਦੱਸ ਦੇ ਯਾਰ, ਮੈਂ ਇਹਦੇ ਕੋਲ ਕਿੱਥੇ ਆਈ ਆ।
ਜਵਾਨ ਹੋ ਗਈ ਉਹ ਮੇਰੀ ਧੀ, ਗਾਣੇ ਗਾਉਣ ਲੱਗ ਗਈ। ਕਿੰਨੇ ਸੋਹਣੇ ਗਾਣੇ ਗਾਉਂਦੀ ਐ ਮੇਰੀ ਧੀ, ਕਿਉਂਕਿ ਸਰਦਾਰ ਸੁਰਜੀਤ ਸਿੰਘ ਸੂਬੇਦਾਰ ਦੀ ਕੁੜੀ। ਹੋਰ ਅੱਛਾ ਪੁੱਤ, ਹੁਣ ਤੂੰ ਜਵਾਨ ਹੋ ਗਈ ਹੈ ਨਾ?
ਹਾਂ ਬਾਪੂ ਜੀ।
ਠੀਕ ਹੈ ਪੁੱਤ, ਤੇਰਾ ਵਿਆਹ ਕਰਾਂਗੇ ਪੁੱਤ। ਆ ਦੇਖ, ਪਹਿਲਾਂ ਤੇਰੀ ਵੱਡੀ ਭੈਣ ਦਾ ਵਿਆਹ ਕੀਤਾ, ਦੇਖ।
ਰੋਕ ਰਹਤਾ ਥਾ।
ਉਹ ਚੀਜ਼ ਹੋ ਗਿਆ। ਉਹ ਆਪਾਂ ਜੇ ਮੇਨ ਬੰਦੇ ਦਾ ਕਿਰਦਾਰ ਹੋਵੇ, ਉਹਨੂੰ ਦਿੱਤਾ ਜਾਂਦਾ। ਉਹ ਫਿਰ ਅੰਕਲ ਥੋੜਾ।
ਅੱਛਾ, ਸੰਗਰੂਰ ਵਾਲਿਆਂ ਦਾ। ਓਹੋ।
ਸਮਝ ਗਈ।
ਓਹੋ, ਚਲੋ ਕੋਈ ਨਹੀਂ, ਹੁਣ ਫਿਰ ਮੈਂ ਦੁਬਾਰੇ ਫੋਨ ਲਾਵਾਂ ਬਾਈ ਤੈਨੂੰ ਹੈ।
ਅੰਕਲ ਬੈਠ ਲਾਈ।
ਚੰਗਾ, ਚਲੋ ਆਓ।
ਹੁਣ ਮੈਨੂੰ ਲੱਗਦਾ ਪੰਗਾ ਹੋਰ ਪਊਗਾ।
ਹੈ।
ਬੈਲਟ ਆਉਣੀ ਨਹੀਂ ਤੇਰੇ।
ਬੈਲਟ ਖਰਾਬ ਕਰਨਾ ਪਊ।
ਨਾ, ਸਰਾਖ ਨਹੀਂ ਕਰਦੇ।
ਮੰਨੀ ਯਾਰ ਬਾਈ ਬਣ।
ਬੰਨੀ ਬੰਨੀ ਕਰ।
ਲੇਟ ਹੋ ਜੂ, ਪਰ ਚੀਜ਼ ਵਧੀਆ ਬਣਾ।
ਬੰਨ, ਆ ਜਾ, ਆ ਜਾ, ਉਰੀ ਆ ਜਾ ਫਿਰ, ਆ ਜਾ।
ਯਾਰ, ਮੈਂ ਸਿੱਖਣਾ ਚਾਹੁੰਦੀ ਆ ਸਾਰਾ ਕੁਝ।
ਹੁਣ ਤੂੰ ਸਿੱਖੇਂਗੀ, ਹੁਣ ਤਾਂ ਵਿਆਹ ਕਰਾਉਣ ਨੂੰ ਤਿਆਰ ਹੈ।
ਹਾਂ।
ਹੁਣ ਤਾਂ ਤੈਨੂੰ ਸਿਖਾਈ ਖੜੇ ਆ।
ਸਭ ਤੋਂ ਈਜ਼ੀ ਤਰੀਕਾ ਦੱਸਾਂ ਸਾਗ ਬਣਾਉਣ ਦਾ?
ਬਾਈ, ਟਾਈਮ ਹੋ ਚੁੱਕਿਆ ਸਵਾ ਬਾਰਾਂ।
ਸੈਲਫ ਤੇ ਰੱਖਤਾ।
ਹਜੇ ਮੈਂ ਕਿਹਾ ਤਿਆਰੀ
ਖੁੱਲੀ ਰਹਿ ਗਈ।
ਕੱਟ ਕੇ ਕੁੱਕਰ ਚ ਪਾ ਕੇ।
ਯਾਰ ਮੈਂ ਦੱਸਦਾ, ਹਜੇ ਮੁੱਕਿਆ ਨਹੀਂ ਸਮਾਨ, ਗੜਬੋ ਗੜਬੜ ਹੋ ਰਹੀ ਹੈ। ਐ ਚੋਬਰ ਹਜੇ ਰੈਡੀ ਹੋ ਰਹੇ ਨੇ। ਬਾਈ ਯਾਰ, ਇਹਦੇ ਵੀਡੀਓ 'ਚ ਨਹੀਂ ਹੈਗਾ ਜ਼ੂਮ ਹੋਏ, ਫੋਟੋ 'ਚ ਵੀਡੀਓ 'ਚ ਤਿੰਨ ਐਕਸ ਵੀ ਨਹੀਂ।
ਟੂ ਐਕਸ ਇਕੱਲਾ।
ਕਿ ਜਾਂ ਕੁਝ ਵੀ ਲਾਸਟ ਸ਼ਬਦ ਯਾਦ ਰੱਖੋ ਕਿੱਥੋਂ।
ਓਕੇ, ਇਹਦਾ ਇਹਦਾ
ਉਹ ਤੇਰੀ ਜ਼ਿੰਮੇਵਾਰੀ ਹੈ, ਤੈਂ ਦੱਸਣਾ ਵੀ ਇੱਥੇ ਆ।
ਕਿਵੇਂ ਖੜੇ ਸੀ, ਕਿਵੇਂ ਕੀ ਗੱਲਬਾਤ ਸੀ, ਸਾਰਾ ਤੂੰ ਧਿਆਨ ਰੱਖਣਾ ਉਹ ਕੰਟੀਨਿਊਟੀ ਤੇ।
Okay sir.
ਆ ਜਾ ਬਾਈ।
ਸਹੀ।
ਅੰਕਲ, ਐ ਜੇ ਹੱਥ ਨਾ ਮਾਰਿਆ ਕਰ, ਬਲੌਗ ਚੱਲੀ ਜਾਂਦਾ।
ਉਹ ਬਲੌਗ ਤੇ ਨਹੀਂ ਦਾ, ਹੁਣ ਕੱਪੜਾ ਤਾਂ ਐ ਕਰਨਾ ਹੀ ਆ ਬੜਾ ਮੋਟਾ। ਦੇਖੋ, ਹੁਣ ਇੱਥੇ ਕਸ ਜਾ ਪੈ ਗਿਆ ਹੁਣ।
ਕੋਈ ਫਿਰ ਠੀਕ ਆ, ਫਿਰ ਕੀ ਹੁੰਦਾ?
ਹਾਂ, ਫਿਰ ਮੈਂ ਹੁਣ ਉਹ
ਚਾਚੂ ਵੀ ਕਰੀ ਜਾਂਦਾ ਵੀਡੀਓ 'ਚ।
ਆ ਬੰਨੇ।
ਵੀਡੀਓ ਚ ਨਾ ਕਰੀ।
ਹੋਰ ਕਿਹੜੀ ਬਣਾਣੀ ਆ?
ਕਿਹੜੀ ਬਣਾਉਣੀ ਆ ਤੂੰ?
ਤੂੰ ਦੇਖ।
ਮੈਂ ਆਪੇ ਆਪਦੇ ਹਿਸਾਬ ਨਾਲ ਮੰਨੂ।
ਆ ਸਹੀ ਆ, ਆਹ- ਆਹੀ ਘੈਂਟ ਆ, ਘੈਂਟ ਆ ਇਹ।
ਆਹ।
ਜਿਹੜੀ ਬਣਦਾ ਬਈ।
ਚੰਗਾ, ਬੰਦੇ ਬੰਦੇ।
ਇੱਧਰ ਸਰ ਸਾਡੇ ਸਰ ਬੈਠੇ ਥੱਲੇ। ਇਹ ਖੜਦਾ, ਇਹ ਤਾਂ ਚੱਕਿਆ ਦਾ ਉੱਤੇ ਆ, ਹਾਂ ਹਾਂ ਹੁਣ ਕਿਆ ਹੁੰਦਾ।
ਇੱਧਰ ਮੈਨੂੰ ਲੱਗਦਾ ਤੇਰੇ ਖੱਬੇ ਪਾਸੇ ਹੂੰ ਖੱਬੇ ਹੱਥ ਦੀ ਤੇ।
ਚੱਕੀ ਚੱਕੀ।
ਓਏ ਭਾਈ ਨਿੱਕਰ ਪਾਈ ਹੈ।
ਆ ਲੈ ਹੁਣ।
ਭਾਈ ਆ।
ਪਾਈ ਹੈ।
ਹੁਣ।
ਖੋਲਾ ਖੋਲਾ।
ਨਹੀਂ ਆ ਰੱਖ ਤੂੰ ਵੀ।
ਨਾ ਉਹ ਨਹੀਂ।
ਓਏ ਸਾਊਥ ਮੂਵੀ ਵਾਲੇ ਵਾਂਗੂ ਕਰੀ। ਚੱਲ।
ਪੈਦਾ ਕਰਨੇ ਵਾਲੇ ਕੀ ਕਸਮ ਕਾਟ।
ਗੁੰਡਾ ਉਹਦੇ ਵਾਂਗੂ ਕਰਤਾ ਜੇ।
ਭੂਆ ਨੂੰ ਬੁਲਾ ਕੇ ਲਈ, ਭੂਆ ਨੂੰ ਬੁਲਾ ਕੇ ਲਈ ਮੜੇ।
ਮਾੜੀ ਮੋੜੀ।
ਤੇਰੇ ਕੋਈ ਜੈਲੇ ਦਾ ਘਰ ਆ ਗੰਡਾਸੀ ਵਾਲੇ ਦਾ, ਮਾਰ ਕੇ ਸਿਰ ਤੇ ਪਿੱਛੇ ਕਰ।
ਹਾਂ, ਉਹ ਤਾਂ ਆਪੇ ਕਰ।
ਹਾਂ, ਆ ਚੀਜ਼ ਹੀ ਕਰ।
ਹਾਂ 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 ਹਾਂ, ਉਹ ਤਾਂ ਮੈਂ ਆਪੇ ਕਰ।
ਭੂਆ ਨੇ ਮੈਨੂੰ ਪਹਿਲਾਂ ਦੱਸਤਾ ਸੀ ਠੀਕ ਆ।
ਹਾਂ, ਉਹ ਉਹ ਕਹੂਗੀ, ਮੈਂ ਤਾਂ ਹਾਂ ਉਹਨੂੰ ਬਹੁਤ ਗੱਲਾਂ ਕਹਿ ਦੂੰਗੀ।
ਹਾਂ।
ਤੈਨੂੰ ਪਤਾ ਨਹੀਂ ਵੀ ਜੈਲਾ ਕਿਹਾ ਜਾਗਾ।
ਇਹਦਾ ਬਾਹਰ ਚ ਕੰਮ।
ਬਾਹਰ ਹਾਂ, ਬਾਹਰ ਚ।
ਤੂੰ ਤੂੰ ਪਿਸ਼ਾਬ ਕਰਨ ਨੂੰ ਫਿਰਦੀ।
ਹਾਂ, ਮੈਂ ਹੋਰ ਕੁਝ ਵੀ ਕਹੀ।
ਹੋਰ ਕੋਈ ਨਹੀਂ ਕਹਿਣਾ ਆਂਟੀ।
ਮੈਂ ਕਿਹਾ ਤੈਨੂੰ ਜੇ ਪਿਸ਼ਾਬ ਕਰਦੀ ਨੂੰ ਫੜਤਾ ਇੱਥੇ ਫੇਰ ਐ ਤਾਂ ਕਹਿਣਾ ਨਹੀਂ, ਐਂ ਤਾਂ ਐਂ ਕਹਿਣਾ ਸੀ ਬਸ।
ਵਿੱਚੇ ਕਹਿੰਦਾ ਤੂੰ ਤੇ।
ਹਾਂ, ਤੇਰਾ ਵਿੱਚ ਹੀ ਮੂੰਹ ਤੋਂ ਮਾਤ ਕੱਢ ਦੂੰ।
ਵਿੱਚ ਸਾਰਾ ਕੁਝ ਕਰ ਦੂੰ।
ਵਿੱਚ ਹੀ ਮੂੰਹ ਤੋਂ ਵਿੱਚ ਹੀ।
ਕੀ ਕਹਿੰਦੀ? ਆਹ ਵਾਲੀ ਆ ਗੇਟ ਵਾਲੀ। ਤੂੰ ਕਿਹੜੀ ਨੂੰ ਬੁਲਾਤਾ? ਹੋਰ ਨਾ ਤੈਨੂੰ ਗੱਲ ਪਵਾਈ ਇਹਦੀ ਮਰਦੀ ਤੇ।
ਓ ਯਾਰ ਠੀਕ ਤਾਂ ਯਾਰ, ਇਹਦੇ ਤਾਂ ਉਹੀ ਕਹੀ ਜਾਂਦਾ, ਡਾਰਕ ਜਿਆਦਾ ਕਰੀ ਜਾਂਦਾ।
ਹੁਣ ਤਾਂ ਨੈਗੇਟਿਵ ਚ ਜਾਵਾਂਗੇ।
ਉਹੀ ਤਾਂ ਗੱਲ ਆ, ਸਹੀ ਗੱਲ ਕਹੀ ਸੀ ਗੁਰਪ੍ਰੀਤ ਨੇ ਹਨਾ।
ਬਾਤਾਂ ਦੀਆਂ ਆਪਦਾ ਕਰਦੇ ਆ ਕਹੋ ਉਹ ਤੇਰੇ ਜਿਹੜਾ ਤੇਰਾ ਸਾਰਾ ਕੁਝ ਹੀ ਕਰ ਦੂੰਗਾ।
ਆ ਦੇ ਇਹਨਾਂ ਨੂੰ।
ਫਿਰ ਤੂੰ ਕਹਿੰਦੀ, ਫਿਰ ਤੂੰ ਕਹਿੰਦੀ ਨਹੀਂ ਭੂਲ ਮੈਂ ਤਾਂ ਭੁੱਲ ਗਈ ਸੀ ਵੀ ਤੇਰੇ ਜੈਲੇ ਦੱਸ।
ਜਿੰਨੀਆਂ ਕੁ ਬਸ ਆਪ ਇਹੋ ਜਿਹੀ ਗੱਲਾਂ ਆਈਆਂ ਹੋਈਆਂ।
ਠੀਕ ਹੈ, ਇੰਨੀ ਗੱਲ ਐ ਨੂੰ ਲਈ ਚੰਗਾ, ਕੰਧ ਕੰਨੀ ਲਈ ਕਿਉਂਕਿ ਉਧਰ ਆਂਟੀ ਬੈਠੀ।
ਓਕੇ, ਪੈਕ ਦੇ ਤੇ।
ਸਾਗ ਤੋੜ ਕੇ ਲਈ ਆ?
ਨਹੀਂ, ਸਾਗ ਲਈ ਸੀ ਤੋੜ ਕੇ।
ਹਾਂ।
ਫਿਰ ਬਾਥੂ ਤੋੜਨ ਬਾਗੀ।
ਹਾਂ।
ਤੇ ਉੱਥੇ ਉਹਨਾਂ ਦੀ ਨਹੀਂ ਖੜੀ ਨਹੀਂ ਖੜੀ ਖੜੀ।
ਹਾਂ।
ਮੈਂ ਬਾਥਰੂਮ ਕਰ ਲਾਂ।
ਲੈ ਇੱਥੇ?
ਹੋਰ।
ਨਹੀਂ, ਸਾਗ ਲਈ ਅੱਜ ਤੋੜ ਕੇ?
ਨਹੀਂ, ਮੈਂ ਸਾਗ ਲਈ ਸੀ ਤੋੜ ਕੇ।
ਹਾਂ, ਫਿਰ ਧਰਿਆ ਨਹੀਂ?
ਮੈਂ ਬਾਥੂ ਲੈਣ ਬਾਗੀ ਅੜੀਏ।
ਅੱਛਾ।
ਤਰੂੰਗੀ।
ਹਾਂ।
ਤੇ ਫਿਰ ਮੈਨੂੰ ਉਹਨਾਂ ਦੀ ਬੁੜੀ ਦੀ ਗੱਲ ਪੈ ਗਈ, ਨਹੀਂ ਖੜ ਜਾ, ਨਹੀਂ ਮੈਂ ਬਾਥਰੂਮ ਕਰ ਲਾਂ।
ਇੱਥੇ?
ਹੋਰ।
ਤੂੰ ਸਾਗ ਤੋੜ ਕੇ ਲਈ ਤੇ?
ਨਹੀਂ, ਸਾਗ ਲਈ ਸੀ ਮੈਂ ਤੋੜ ਕੇ।
ਹਾਂ।
ਹਾਂ, ਕਿ ਫਿਰ ਬਾਥੂ ਲੈਣ ਬਾਗੀ।
ਅੱਛਾ।
ਨਹੀਂ ਖੜੀ ਨਹੀਂ।
ਕਿਉਂ?
ਨਹੀਂ, ਮੈਂ ਬ- ਪਿਸ਼ਾਬ ਕਰ ਲਾਂ।
ਤੈਨੂੰ ਸ਼ਰਮ ਨਹੀਂ ਆਉਂਦੀ ਕਿ ਕਿਹਦਾ ਘਰ ਆਪਣਾ, ਤੈਨੂੰ ਪਤਾ ਹੈ?
ਕਿਹਦਾ ਘਰ ਹੈ?
ਲੈ ਜੈਲੇ ਦਾ ਗਾ, ਮਾਰ ਕੇ ਨਾ ਗੰਡਾਸਾ ਤੇਰਾ ਵਿੱਚ ਹੀ ਕੱਢ ਦੂੰ ਸਾਰਾ ਕੁਛ।
ਮੈਂ ਮਰ ਜਾ, ਮੈਂ ਤਾਂ ਕੰਮ ਹੀ ਖਰਾਬ ਕਰ ਲਿਆ ਸੀ।
ਹਾਂ, ਅਗਾਹਾਂ ਕਰ ਲਈ।
ਕਾਲੀ ਨਾ ਕਰੋ ਨਾਲੇ ਤੂੰ। ਨਹੀਂ, ਮੈਂ ਸਾਗ ਲੈਣ ਬਾਗੀ ਸੀ।
ਅੱਛਾ।
ਹੋਰ ਫਿਰ ਬਾਥੂ ਜਿਹਾ ਲੈਣ ਬਾਗੀ।
ਹਾਂ।
ਨਹੀਂ ਖੜ ਜਾ, ਨਹੀਂ ਖੜ ਜਾ।
ਕੀ ਕਰਨਾ ਹੁਣ?
ਨਹੀਂ, ਬਸ ਸਾਫ ਕਰ ਲਾਂ।
ਕਿੱਥੇ ਕਰਨਾ ਪਿਸ਼ਾਬ?
ਇੱਥੇ ਹੀ ਕਰੂੰਗੀ, ਹੋਰ ਕਿੱਥੇ?
ਤੈਨੂੰ ਪਤਾ ਹੈ ਕਿਹਦਾ ਘਰ ਹੈਗਾ?
ਕਿਹਦਾ ਘਰ ਹੈ?
ਹਾਂ, ਜੈਲੇ ਗੰਡਾਸੇ ਵਾਲੇ ਦਾ।
ਆ।
ਮਾਰ ਕੇ ਗੰਡਾਸਾ ਨਾ ਤੇਰਾ ਸਾਰਾ ਕੁਛ ਹੀ ਕੱਢ ਦੂਗਾ ਵਿੱਚ ਹੀ ਤੇਰਾ।
ਮੈਂ ਮਰ ਜਾ, ਮੈਂ ਤਾਂ ਕੰਮ ਖਰਾਬ ਹੀ ਕਰ ਲਿਆ।
ਹਾਂ, ਗਾਹਾਂ ਕਰ ਲਈ ਆਪਦਾ। ਆ ਜਾ ਨੀ ਤੂੰ।
ਨਹੀਂ, ਮੈਂ ਸਾਗ ਲੈਣ ਬਾਗੀ ਸੀ।
ਹਾਂ।
ਫਿਰ ਕੀ ਲਿਆਈ, ਫਿਰ ਬਾਥੂ ਲੈਣ ਬਾਗੀ।
ਅੱਛਾ।
ਨਹੀਂ ਖੜ ਜਾ, ਨਹੀਂ ਖੜ ਜਾ।
ਹਾਂ, ਕੀ ਕਰਨਾ ਹੁਣ?
ਨਹੀਂ, ਮੈਂ ਪਿਸ਼ਾਬ ਕਰ ਲਾਂ।
ਕਿੱਥੇ ਕਰੇਂਗੀ ਪਿਸ਼ਾਬ?
ਇੱਥੇ ਕਰ ਲੈਣੇ, ਹੋਰ ਕਿੱਥੇ ਕਰੂੰਗੀ?
ਆ ਤੈਨੂੰ ਪਤਾ ਕਿਹਦਾ ਘਰ ਹੈਗਾ?
ਕਿਹਦਾ ਘਰ ਹੈ?
ਜੈਲੇ ਗੰਡਾਸੇ ਵਾਲੇ ਦਾ ਗਾ।
ਬੂ ਮੈਂ ਮਰ ਜਾਂ, ਤਾਂ ਕਤਲ ਵੀ ਬਾਲੇ ਕੀਤੇ ਨੇਗੇ।
ਹਾਂ, ਉਹ ਤਾਂ ਐ ਨਹੀਂ ਦੇਖਦਾ ਨਹੀਂ ਹੁੰਦਾ ਮਾਰਨ ਲੱਗਿਆ। ਤੇਰੇ ਧੌਣ ਚ ਧਰ ਲੂ ਤੇਰੇ ਗੰਡਾਸਾ ਤੇ ਕਰ ਦੂ ਤੇਰੇ ਡੱਕਰੇ ਤੇਰੇ।
ਹੋਰ? ਨਾ ਭੈਣੇ, ਮੇਰੇ ਤੇ ਜਵਾਕ ਰੋਲ ਦੂਗਾ।
ਹਾਂ, ਅੱਗੇ ਪਿੱਛੇ ਨਾ ਇੱਥੇ ਕੋਈ ਗ- ਗਲਤੀ ਕਰੀ ਅਹੀ ਹਾਂ, ਤੇ ਸਿਆਣੀ ਬਣ ਜਾ ਤੂੰ।
ਨਾ, ਹੁਣ ਨਹੀਂ ਕਰਦੀ ਮੈਂ ਗਲਤੀ। ਫੇਰ ਤਾਂ ਕੰਮ- ਕੰਮ ਹੀ ਖਰਾਬ ਹੋ ਗਿਆ ਸੀ ਫਿਰ ਤਾਂ।
ਜੈਲੇ ਦਾ ਸੁਭਾਅ ਦਾ ਪਤਾ ਹੀ ਆ ਤੈਨੂੰ, ਦੇਖ ਲੈ।
ਪਤਾ ਹੈ ਮੈਨੂੰ, ਉਹਨਾਂ ਨੇ ਤਾਂ ਕਤਲ ਹੀ ਬਾਹਲੇ ਕੀਤੇ ਨਾ।
ਹਾਂ, ਰੋਜ਼ ਬੰਦੇ ਮਾਰ ਕੇ ਅਮ, ਰੋਟੀ ਖਾਂਦਾ ਗਾ ਉਹ।
ਹਾਂ ਲੈ।
ਹਨਾ?
ਦੱਸ।
ਹਾਂ, ਤੇ ਤੂੰ ਅਮ, ਗਾਹਾਂ ਕਰ ਲਈ ਪਿਸ਼ਾਬ।
ਮੇਰੇ ਤਾਂ ਜਵਾਕ ਰੋਲਤੇ ਸੀ ਭੈਣੇ। ਚੱਲ ਗਾਹਾਂ ਚੱਲ ਗਏ।
ਆਹੋ, ਗਾਹਾਂ ਕਰ ਲਈ
ਨਾ, ਮੈਨੂੰ ਹੀ ਆਈਡੀਆ ਹੋ ਗਿਆ ਸੀ ਤਾਂ ਪਤਾ ਲੱਗ ਗਿਆ। ਨਾ ਨਾ, ਇਹ ਕਹਿੰਦਾ ਮੈਂ ਕਿਹਾ ਲੈ ਕੈਂਪਰ ਹਲਿਆ ਤੈਨੇ।
ਇਹੀ ਗੱਲਾਂ ਨੇ ਬਸ, ਇਹੀ ਗੱਲਾਂ ਨੇ ਬਾਪੂ ਜਿਹੜੀਆਂ ਦੁੱਖ ਦਿੰਦੀਆਂ ਨੇ, ਬਾਕੀ ਤਾਂ ਸਾਰਾ ਕੁਝ ਠੀਕ ਹੈ।
ਹਾਂ।
ਚੱਲ ਦੁਬਾਰਾ ਆ ਜਾ।
ਹੂੰ।
ਇੱਥੇ ਹੀ ਖੜਾ ਜਾ।
ਸਵਾ ਸਾਰੇ ਕਰਾਂਗੇ ਓਏ।
ਹਾਂ, ਚੱਲ।
ਮੈਂ ਐਸਾ ਵਿਆਹ ਕਰਾਂਗਾ ਪੁੱਤ ਤੇਰਾ, ਕਿਸੇ ਵੀ ਮਾਂ ਪਿਓ ਨੇ ਉਹੋ ਜਿਹਾ ਵਿਆਹ ਕੀਤਾ ਹੀ ਨਹੀਂ ਹੋਣਾ।
ਹਾਏ ਬਾਪੂ ਜੀ, ਮੈਨੂੰ ਤਾਂ ਬਹੁਤ ਜੀ ਕਰਦਾ ਕਿ ਮੇਰਾ ਬਹੁਤ ਸੋਹਣਾ ਵਿਆਹ।
ਹਾਂ। ਦੇਖ ਲੈ, ਆ ਤੇਰੀ ਵੱਡੀ ਭੈਣ ਮੌਜਾਂ ਕਰਦੀ ਪਈ ਏ।
ਹਾਂ ਬਾਪੂ ਜੀ।
ਆਹੋ।
ਹਾਂ ਬਾਪੂ ਜੀ, ਮੇਰੀ ਭੈਣ ਦੇ ਵਿਆਹ ਤੇ ਤਾਂ ਮੈਨੂੰ ਵੀ ਬਹੁਤ ਚਾਅ ਹੈਗਾ।
ਨਾ।
ਇਹ ਕਹਿ- ਉਈ, ਆਪਾਂ ਦੋਨੋਂ ਕਰਾਂਗੇ, ਚੱਲ।
ਹਾਂ, ਤੂੰ ਐਂ ਕਰੀ। ਹਾਂ, ਠੀਕ ਹੈ।
ਚਲੋ।
ਹਾਂਜੀ।
ਮੇਰੀ ਬੇਟੀ ਦਾ ਵਿਆਹ ਮੈਨੂੰ ਗੋਡੇ ਗੋਡੇ ਚ।
ਮੈਂ ਕਹਿਣਾ ਉਹ ਵੀ ਦੇਖੀ ਮੌਜਾਂ ਕਰਦੀ ਏ, ਮੌਜਾਂ ਕਰਦੀ ਪਈ ਏ, ਕਹਿਤਾ ਮੈਂ। ਹਾਂ ਬਾਪੂ, ਹਾਂ।
ਚਲੋ।
ਅੱਛਾ, ਹਾਂ। ਦੇਖ ਪੁੱਤ, ਤੇਰੀ ਵੱਡੀ ਭੈਣ ਮੌਜਾਂ ਕਰਦੀ ਪਈ ਏ।
ਹਾਂ ਬਾਪੂ ਜੀ।
ਆਹੋ, ਹਾਂ, ਠੀਕ ਹੈ। ਜੋਗੀਆਂ ਵਾਲੀ ਬੋਲ ਪਿਆ।
ਹਾਂ, ਇਹ ਪਾਪੇ ਵਾਲੀ ਬੋਲੀ ਨਹੀਂ ਹੈਗੀ ਨਾਲੇ।
ਅੱਛਾ ਅੱਛਾ, ਚੱਲ।
ਦੇਖ ਬੇ-
ਚੁੱਪ ਕਰੋ, ਐਕਸ਼ਨ।
ਦੇਖ ਲੈ ਪੁੱਤ,
ਐਕਸ਼ਨ।
ਦੇਖ ਲੈ ਪੁੱਤ, ਤੇਰੀ ਵੱਡੀ ਭੈਣ ਮੌਜਾਂ ਕਰਦੀ ਏ।
ਹਾਂ ਹਾਂ ਹਾਂ
ਗਲਤ ਹੋ ਗਿਆ ਫਿਰ।
ਗਲਤ ਹੋ ਗਿਆ ਯਾਰ।
ਦੇਖ ਲੈ ਧੀਏ, ਤੇਰੀ ਵੱਡੀ ਭੈਣ ਮੌਜਾਂ ਕਰਦੀ ਏ।
ਹਾਂਜੀ ਬਾਪੂ ਜੀ।
ਦੇਖ ਪੁੱਤ, ਤੇਰੀ ਵੱਡੀ ਭੈਣ ਮੌਜਾਂ ਕਰਦੀ ਏ।
ਹਾਂਜੀ ਬਾਪੂ ਜੀ।
ਹਾਂਜੀ ਬਾਪੂ ਜੀ, ਵਿਆਹ ਦਾ ਤਾਂ ਮੈਨੂੰ ਵੀ ਬਹੁਤ ਚਾਅ ਗਾ।
ਅਹ, ਕੀ ਗੱਲ, ਦੁਬਾਰਾ ਕਰਾਉਣ ਦਾ ਪੁੱਤ?
ਉਹ ਨਹੀਂ ਨਹੀਂ ਬਾਪੂ ਜੀ, ਮੇਰੀ ਭੈਣ ਦੇ ਵਿਆਹ ਦਾ।
ਹੈਂ? ਅੱਛਾ, ਮੇਰੀ ਧੀ ਦਾ ਵਿਆਹ ਮੈਨੂੰ ਗੋਡੇ ਗੋਡੇ ਚਾ, ਮੇਰੀ ਧੀ ਦਾ ਵਿਆਹ ਮੈਨੂੰ ਗੋਡੇ ਗੋਡੇ ਚਾ।
ਗੋਡੇ ਗੋਡੇ ਚਾ, ਮੇਰੀ ਧੀ ਦਾ ਵਿਆਹ ਮੈਨੂੰ ਗੋਡੇ ਗੋਡੇ ਚਾ।
ਹਾਂ ਹਾਂ। ਲੇਟ ਹੋ ਗਈ ਭੈਣੇ।
ਹਾਂ, ਮੈਂ ਕੀਤਾ ਸੀ ਬੋਲ।
ਉਹ ਮੈਂ ਕਿਹਾ ਵਿੱਚ ਆਊਗਾ ਜਰਾ।
ਕੋਈ ਨਾ, ਆਈ ਜਾਂਦੇ, ਚੱਲ ਟੱਪ ਜਾਣਦੇ।
ਹੋਰ ਤੇ ਉਹੋ ਜਿਹੀ ਘਰ-ਬਾਰ ਹੋਵੇ, ਜਿਹੋ ਜਿਹਾ ਸਾਡਾ ਪਰਿਵਾਰ ਹੈ ਉਹੋ ਜਿਹੀ ਪਰਿਵਾਰ ਹੋਵੇ।
ਉਹ ਹੈ ਜੀ ਪਰਿਵਾਰ ਆ, ਉਹ ਹੈ ਜੀ ਘਰ-ਬਾਰ ਆਗਾ, ਜਮਾ ਜਿਵੇਂ ਚੰਦ ਨੂੰ ਗ੍ਰਹਿਣ ਲੱਗਿਆ ਹੁੰਦਾਗਾ, ਉਹ ਹੈ ਜੀ। ਗਲਤ ਹੋ ਗਿਆ।
ਹਾਂ, ਤੂੰ ਕਿਉਂ ਚੰਦ ਤਾਂ ਮੈਂ ਕਹਿਣਾ ਗਾਂ ਕੱਟ ਕੇ ਤੇ ਤੇ ਜਿਹੋ ਜਿਹਾ ਸਾਡਾ ਪਰਿਵਾਰ ਹੈ ਉਹੋ ਜਿਹੀ ਤੁਹਾਡਾ ਉਹ।
ਚੰਦ ਕਹਿਤਾ। ਉਹਨੇ ਨਹੀਂ ਬੋਲਣਾ।
ਪੀ ਲਓ ਜੀ ਪਾਣੀ।
ਆਹ ਕੁੜੀ ਆ ਗਈ?
ਨਹੀਂ ਜੀ, ਇਹ ਤਾਂ ਕੁੜੀ ਮੇਰੀ ਵਿਆਹੀ ਵਰੀ ਹੈ, ਸੁੱਖ ਨਾਲ ਆਪਦੇ ਸਹੁਰੇ ਘਰਾਂ ਤੋਂ ਮਿਲਣ ਵਾਸਤੇ ਆਈ ਵੀ ਹੈ ਆਪਣੇ ਕੋਲੇ।
ਅੱਛਾ ਜੀ।
ਆਹੋ, ਉਹ ਤਾਂ ਕੁੜੀ ਦੂਜੀ ਹੈ। ਬੁਲਾ ਕੁੜੀਏ, ਉਸ ਨੂੰ ਵੇਖਣ ਆਈ ਹੈ ਕੁੜੀ।
ਡਿੰਪਲ, ਬਾਹਰ ਆਇਓ।
ਆ ਜਾ ਪੁੱਤ, ਇੱਧਰ ਆ ਜਾ ਮੇਰੀ ਧੀ, ਇੱਥੇ ਆ ਜਾ। ਲੈ।
ਸਤਿ ਸ਼੍ਰੀ ਅਕਾਲ ਜੀ।
ਹਾਂ।
ਫਿਰ ਕੁਛ ਮਰਜ਼ੀ ਨਾ ਨਾ ਰਹਿ ਜੇ।
ਹਾਂ, ਠੀਕ ਹੈ ਜੀ।
ਨਹੀਂ ਨਹੀਂ,
ਆਇਆ ਖੜੇ ਹੋ ਇੱਥੇ ਵਿੱਚ ਖੜੋ ਫਰੇਮ ਦੇ।
ਬੱਚੇ ਵਾਲੇ ਆ। ਹੂੰ।
ਐਕਸ਼ਨ। ਆ ਥੱਲੇ ਅੰਕਲ ਗਲਾਸ ਵਿੱਚ ਹੀ ਨਹੀਂ ਆਏ ਤੁਸੀਂ।
ਥੱਲੇ ਕਰੋ, ਥੱਲੇ। ਐਕਸ਼ਨ। ਅੰਕਲ, ਇਹ ਨਹੀਂ ਪੀਣਾ ਹਜੇ।
ਅੱਛਾ।
ਨਹੀਂ ਨਹੀਂ ਤਾਂ ਇਹਦਾ ਮੌਜਾਂ ਕਰਦੀ ਆ ਅੰਕਲ, ਇਹ ਤਾਂ ਮੌਜਾਂ ਕਰਦੀ।
ਅੱਛਾ।
ਐਕਸ਼ਨ।
ਹੈ, ਇਹ ਤਾਂ ਮੌਜਾਂ ਕਰਦੀ।
ਐਕਸ਼ਨ।
ਇਹ ਤਾਂ ਮੌਜਾਂ ਕਰਦੀ ਏ।
ਅੱਛਾ, ਹੋਰ ਕਿਹੜੀ ਕੁੜੀ ਆ ਗਈ?
ਆ ਪੁੱਤਰ, ਉਹ ਡਿੰਪਲ, ਡਿੰਪਲ।
ਐਕਸ਼ਨ।
ਉਹ ਬੇਟਾ, ਉਹ ਪੁੱਤਰ ਬਾਹਰ ਆ।
ਕੱਟ।
ਉਹ ਬੇਟਾ, ਉਹ ਪੁੱਤਰ, ਉਹ ਬਾਹਰੇ ਆਓ।
ਹਾਂਜੀ ਪਾਪਾ ਜੀ।
ਇੱਥੇ ਬੈਠ।
ਠੀਕ ਪੀਵਾਂਗੇ ਆ ਕੇ।
ਠੀਕ ਹੈ।
ਮੈਂ ਮੁੰਡੇ ਨੂੰ ਲੈ ਕੇ ਆਉਂਗੀ ਫਿਰ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਠੀਕ, ਸਤਿ ਸ੍ਰੀ ਅਕਾਲ ਜੀ। ਚੰਗਾ ਪੁੱਤ।
ਠੀਕ ਹੈ ਜੀ।
ਹੁਣ ਤੂੰ
ਖੜ ਜਾ ਯਾਰ। ਇਹ ਤੂੰ ਖੜੀ ਨਹੀਂ ਸੀ ਉਹ ਕਿੱਥੇ ਬੈਠੀ?
ਚੰਗਾ ਜੀ, ਸਤਿ ਸ੍ਰੀ ਅਕਾਲ। ਮੈਂ ਮੁੰਡੇ ਨੂੰ
ਤੂੰ ਨਾ ਹਜੇ ਕੱਲ।
ਉਹ ਆ ਕਰੋਨਾ ਚ ਮਰਿਆ ਹੋਇਆ ਹੈਗਾ। ਠੀਕ ਹੈ, ਮੈਨੂੰ ਰਿਸ਼ਤਾ ਦੇਖਣਾ ਫਿਰ ਤੂੰ ਮੁੰਡਾ ਹੀ ਕੰਮ ਕਰਦਾ। ਅਗਰ ਚਾਚੀ ਦੱਸਿਆ ਫਿਰ ਮੈਂ ਤੈਨੂੰ ਨਿੱਕੀ ਜਿਹੀ ਐਲਬਮ ਪਕੜਾਉਂਗਾ, ਲੈ ਫੜ। ਤੇ ਮੈਂ ਦੇਖੀ ਇਹ ਬੰਦੇ ਕੌਣ ਆ? ਇਹ ਉਹ ਜਿਹੜੇ ਮੈਂ ਮਾਰੇ ਆ। ਹਾਂ, ਇਹਦਾ ਫਰੋਈ ਆ ਤਾਂ ਮੇਰੇ ਤੂੰ ਕਰੀ।
ਮੈਡਮ।
ਆ ਤਾਂ ਮੇਰੇ ਤਾਏ ਦਾ ਮੁੰਡਾ ਕਹੇ, ਇਹ ਤਾਂ ਸੈੱਲ ਘਟਣ ਨਾਲ ਮਰਿਆ ਸੀ। ਮੈਂ ਕਿਹਾ ਉਹ ਸੈੱਲ ਸੈੱਲ ਘਟਣ ਨਾਲ ਨਹੀਂ, ਗੜਾਸਾ ਮੈਂ ਮਾਰਿਆ ਸੀ। ਠੀਕ ਹੈ।
ਨਾ ਨਾ।
ਉਹਨੂੰ ਚਾਹ ਫੜਾ ਦੇ।
ਓਏ ਬਾਈ ਓਏ, ਮਰਿਆ ਤਾਂ ਇਹ ਸੈੱਲ ਘਟਣ ਵਾਲਾ, ਪਰ ਸੈੱਲ ਮੈਂ ਹੀ ਘਟਾਏ ਸੀ ਇਹਦੇ।
ਉਹ ਫਿਲਮ ਵਾਲੇ ਮੇਰੇ ਮੈਨੂੰ ਨਹੀਂ
ਕਿਉਂ ਐਵੇਂ ਕਿਉਂ ਬਟਨਾ
ਕੋਲੇ ਨਾ ਬੈਠਿਆ ਕਰੋ ਤਾਂ।
ਪਰੇ ਹਟ ਜਾ ਤੂੰ।
ਉਹੀ ਤਾਂ ਗੱਲ ਆ।
ਚਾਹੇ ਮਰਜ਼ੀ ਆ।
ਉਂਗਲਾਂ ਕਰੀ ਜਾਂਦਾ ਸੀ ਬਲੌਗ 'ਚ।
ਵਿੱਚ ਕਾਤਲ ਦਾ ਕਾਤਲ ਦਾ ਜ਼ਿੰਮੇਵਾਰ ਮੈਂ
ਰਾਜੀਵ। ਕੱਟ ਦੇ ਮੈਨੂੰ ਵੀ।
ਹਾਂ, ਇਹਨਾਂ ਨੇ ਗਿੱਟ ਗਿੱਟ ਕਦਾ ਤੂੰ ਆਪ ਕਤਲ।
ਸ਼ੁਕਰ ਹੈ ਤਾਂ ਸੈੱਲ ਘਟਾਈ ਨਹੀਂ।
ਇਹਨਾਂ ਨੇ ਕਿਹਾ ਗਿੱਟ ਕਦਾ ਤੂੰ ਆਪ ਕਤਲ ਕੀ ਕਰੇਗਾ?
ਬੈਲਟ ਦਾ ਲੋਟ ਚੁੱਕ ਕੇ ਲਾ ਲੈਣਾ।
ਹੁਣ ਰਾਜੂ ਕੱਪੜੇ ਚੇਂਜ ਕਰਨੇ ਆ?
ਨਾ।
ਢਿੱਲੀ ਹੈ ਨਾ।
ਕੱਪੜੇ ਨੂੰ ਕੀ ਆ?
ਉਹ ਆ ਤਾਂ ਤੂੰ ਚੱਕੀ ਖੜਾ ਨਾ ਉਹ ਤਾਂ।
ਲੈ ਬੰਨੀ ਉਹ ਮੇਰਾ
ਨਹੀਂ ਹੈਗਾ।
ਅਰੇ ਉਹ ਤੜ ਚ ਖੜਾ ਨਾ ਇੱਥੇ।
ਚਾਰਜ ਲਾ ਦਿਓ ਫੋਨ।
ਚੁੱਪ ਜਾ ਵੀ ਨਾ ਕਿ ਦਿਸਿਆ ਨਹੀਂ ਤੈਨੂੰ। ਠੀਕ ਆ, ਮੈਂ ਲੰਘ ਜੂ ਤੇਰਾ ਹਨਾ। ਕਰ ਦੂ।
ਹਾਂ।
ਮੈਨੂੰ ਮੈਂ ਇੱਥੇ ਕਲੋਏ ਲਾ ਹੁਣ। ਉਹ ਮੈਨੂੰ ਕੌਣ ਮਾਰ ਦੂ? ਮੈਥੋਂ ਤਾਂ ਧਰਮਰਾਜ ਵੀ ਡਰਦਾ।
ਉਹ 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 ਉਹ
ਸੁਣ ਗਿਆ?
ਚੁਣ ਗਿਆ ਪੁੱਤ, ਚੁਣ ਗਿਆ।
ਗੀਤ ਗਾਉਂਦੇ ਆਉਣਾ ਸੀਗਾ।
ਕਿਹੜਾ?
ਗੀਤ ਗਾਉਂਦੇ।
ਕੱਟ।
ਲੈ ਵੀ ਜੈਲਿਆ, ਹੁਣ ਤਾਂ ਤੈਨੂੰ ਦਿੱਤਾ ਛੱਡ, ਸੁੱਖ ਨਾਲ ਤੇਰੇ ਸਾਰੇ ਕੇਸ ਵਰੀ ਹੋ ਗਏ ਤੇ ਹੁਣ ਤੂੰ ਜ਼ਿੰਦਗੀ ਜਿਉਣ ਦੀ ਵਧੀਆ ਦੀ ਕੋਸ਼ਿਸ਼ ਕਰੀ।
ਮਾੜਾ ਦੁਬਾਰੇ ਕਰਿਓ।
ਲੈ ਵੀ ਜੈਲਿਆ।
ਦੁਬਾਰੇ ਕਰ, ਦੁਬਾਰੇ।
ਓਏ ਆਪ ਖੜੇ ਨੇ ਯਾਰ।
ਕੀ ਹੋ ਗਿਆ ਬਾਈ? ਲੰਘ ਜਾਣ ਦੋ।
ਟੱਪਾ ਦੋ ਯਾਰ।
ਜਨਾਬ, ਮੈਂ ਕਹਿੰਦਾ ਜੀ ਜਾਂਦੀ ਵਾਰੀ ਇੱਕ ਕੰਮ ਤਾਂ ਕਰ ਦੋ।
ਦੋ ਦਸ।
ਜਨਾਬ।
ਹਾਂ।
ਮੜੀ ਗੱਲ ਹੀ ਸੁਣੋ।
ਦੱਸ।
ਮੈਂ ਕਿਹਾ ਜਾਂਦੀ ਵਾਰ ਕੋਈ ਕੰਮ ਹੀ ਕਰ ਦਿਓ ਇੱਕ।
ਦੋ ਦੱਸ।
ਮੜਾ ਲਵਾਈ।
ਓਏ ਤੈਨੂੰ ਪਤਾ ਨਹੀਂ ਲੱਗਦਾ ਸਾਹਿਬ ਖੜੇ ਆ?
ਮੜਾ ਭੇਜ ਇਹਨੂੰ ਪਿਸ਼ਾਬ ਕਰਨਾ।
ਅੱਛਾ ਜਨਾਬ, ਮੈਂ ਮੈਂ ਕਹਿੰਦਾ ਸੀ ਅੱਜ ਸ਼ੂਗਰ ਦੀ ਦਵਾਈ ਵੀ ਲੈਣੀ ਭੁੱਲ ਗਏ, ਤੁਸੀਂ ਪਿਸ਼ਾਬ ਕਰ ਲੈਂਦੇ।
ਹਾਂ ਬਈ। ਅੱਛਾ ਯਾਰ।
ਹੋਰ
ਨਾ ਨਾ
ਯਾਦ ਰੱਖੀ ਹੁਣ।
ਹਾਂ ਨਾ, ਉਹ ਕਿੱਧਰ ਗਿਆ? ਕੱਟ ਕਰ ਦੇ ਮੇਰਾ ਸਾਲਾ।
ਇਹ ਦੂਜਾ ਲਫਾਫਾ ਲੈ ਲੈਂਦੇ ਆਪਾਂ ਜਾ ਇਹਦੇ ਥੱਲੇ ਉਹ ਬਾਬੇ ਉਹ ਲਿਖਣਾ ਪਊ ਇਹਦੇ ਥੱਲੇ।
ਕਰ ਦੇ। ਯਾਰ ਦਾ ਲੱਗੂ ਅੱਜ ਬਈ। ਲੈ ਮੈਨੂੰ ਕੀ ਸਿਖਾਉਣਾ?
ਹੁੰਦੇ ਆਈ ਆਈ ਵਾਰੀ ਲਿਖਿਆ ਹੁੰਦਾ।
ਨਹੀਂ, ਆਈ ਤਾਂ- ਅੱਜ ਤਾਂ ਜਮੀ ਦਿਖਾਈ ਜਾਂਦੇ ਆਪਾਂ।
ਉਹਦਾ ਮੂਹਰੇ ਲਿਖਿਆ। ਉਹ ਜਮਾ ਸੱਚੀ ਮੁੱਚੀ ਬਣਾਵਾਂ?
ਉਵੇਂ ਜੇ ਬਣ ਕੇ ਸ- ਕਰ ਦਾਂਗੇ, ਸਿੱਟ ਦਾਂਗੇ।
ਹੁਣ ਹੁਣ ਮੈਂ ਮਲੀ ਜਾਂਦਾ, ਮੈਂ ਤੂੰ ਕਹਿੰਦੀ ਮੇਰਾ ਹੀ ਪਾ ਲਈ, ਫਿਰ ਮੈਂ ਕਹਿੰਦਾ ਬਈ ਤੂੰ ਮਲ।
ਨਾ ਫਿਰ ਸੀਨ ਚ ਪਾਣਾ ਆਹ।
ਤੂੰ ਤੂੰ ਕਹਿ ਕੇ ਕਿਉਂ?
ਐਡੀ ਮੇਰੀ ਮੁੱਠੀ ਛੋਟੀ ਆ।
ਕਿ ਹਾਂ ਉਹੀ
ਸੀਟ ਦੀ ਪਾ।
ਕਿੰਨਾ- ਕਿੰਨਾ ਕੁ ਪਾਵਾਂ?
ਚੱਲ ਫਿਰ ਚੱਲ।
ਸਿਹਤ ਦੇ ਹਿਸਾਬ ਨਾਲ ਪਾ ਲਾ।
ਚੱਲ। ਚੱਲ ਆਈ ਸੀਨ। ਲੈ ਕਹਿ ਦੇ ਮੇਰਾ ਵੀ ਪਾਲਾ, ਦੁਬਾਰੇ ਕਰ।
ਫਿਰ ਜ- ਤੂੰ ਤੇਰੇ ਕੋਲੇ ਪੁੜੀ ਸੀ ਪਹਿਲਾਂ, ਜੇਬ 'ਚ ਨਹੀਂ ਪਾਉਣੀ ਸੀ ਨਾ।
ਫਿਰ ਦੁਬਾਰੇ ਕੱਟ ਲੂੰ ਮੈਂ, ਕੱਟ ਲੂੰ, ਕੱਟ ਲੂੰ।
ਓਏ ਮੇਰਾ ਵੀ ਪਾ ਲੈਂਦਾ।
ਖੜ ਜਾ, ਖੜ ਜਾ, ਤਾੜੀ ਜੀ ਮਾਰ ਦੇ।
ਓਏ ਮੇਰਾ ਵੀ ਪਾ ਲੈਂਦਾ।
ਤਾੜੀ ਮਾਰ ਦੇ ਹੁੰਦੇ। ਚੱਲ।
ਓਏ ਮੇਰਾ ਵੀ ਪਾ ਲੈਂਦਾ।
ਫੇਰ ਬਾਈ ਤੂੰ ਆਪੇ ਬਣਾ ਲੈ ਫੜ।
ਆਪੇ ਬਣਾ ਲੈ। ਓਏ ਬਣਾ ਕੇ।
ਤੂੰ ਕਹਦੇ ਕਿਉਂ ਆਪੇ ਕਿਉਂ ਬਣਾ ਲਾ?
ਹਾਂ, ਠੀਕ। ਓਏ ਮੇਰਾ ਵੀ ਪਾ ਲੈ।
ਚੱਲ।
ਜਨਾਬ ਬੰਦਾ ਚੰਗਾ ਸੀ ਹਨਾ?
ਬੰਦਾ ਤਾਂ ਚੰਗਾ ਪਰ ਨਹਾਉਂਦਾ ਨੰਗਾ।
ਹਾਂ
ਨਾ ਚੰਗਾ ਉਧਰ ਆ ਗਿਆ ਨਾ।
ਤੇ ਪੱਬ ਮਾਰੋ ਮਾੜਾ ਜਿਹਾ, ਰੋਡ ਹੋ ਗਿਆ, ਹੋ ਗਿਆ, ਦੁਬਾਰੇ ਮਾਰੋ। ਨਹੀਂ ਹੋਇਆ ਤਾਂ ਅੱਡੀ ਮਾਰੋ, ਰੋੜੋ। ਚਲੋ, ਹੋ ਗਿਆ।
ਉਹ ਖੜ ਜਾ, ਖੜ ਜਾ।
ਦੁਬਾਰੇ ਵੀ ਕੰਪਰੈਸ਼ਰ ਕਰ ਲਓ। ਹਾਂ ਹੁਣ ਨਾ ਇੱਕ ਵਾਰੀ ਵੀ ਕੰਪਰੈਸ਼ਰ। ਹਾਂ ਮਾਰੋ ਕਿੱਕ।
ਛੱਡ ਬਾਈ।
ਚਲੋ ਚਲੋ, ਹੁਣ ਕਿੱਕ ਮਾਰੋ ਬਸ। ਹਾਂ ਵੀ ਕੰਪਰੈਸ਼ਰ। ਹਾਂ ਹੁਣ ਕਿੱਕ। ਟਾਈਮ ਨਾ ਪਾਇਆ ਕਰੋ, ਫੇਰ ਪ੍ਰੈਸ਼ਰ ਬਣ ਜਾਂਦਾ ਨਾ। ਹੁਣ ਠੀਕ ਹੈ, ਹੁਣ ਚਲੋ ਚਲੋ।
ਮੈਂ ਸਟਾਰਟ ਕਰਕੇ ਦੇ।
ਕਰਦਾ ਕਰਦੇ ਕਰਦੇ। ਇੱਕ ਖਾਲੀ। ਐ ਕਹਿੰਦੀ ਲੈ ਬਹਿ ਜਾ, ਕਿ ਬਹਿ ਜਾ।
ਬੈਠੋ।
ਬੈਠ ਜਾ ਜਨਾਬ।
ਬਹਿ ਜਾਓ।
ਠੀਕ ਹੈ ਜੀ।
ਕੱਟ ਕੱਟ।
ਕਿਆ ਘਾਬਰ ਕੇ ਜੀ। ਐਕਸ਼ਨ। ਜਨਾਬ ਬੈਠ ਜਾ ਜੀ।
ਬੈਠੋ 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 ਬੈਠੋ।
ਜਨਾਬ ਰੁਕ ਰੁਕ ਰੁਕ।
ਉਹ ਕੀ ਹੋ ਗਿਆ ਹੁਣ?
ਉਹ ਕਾਂਡ ਕਰ ਗਿਆ ਜੀ।
ਓਹੋ, ਕੀ ਕਾਂਡ ਕਰ ਗਿਆ ਇਹ ਜਾ?
ਬਾਈ ਕੱਟ, ਇੱਧਰ ਨਹੀਂ ਝਾਕਣਾ।
ਆ ਲਓ।